K What about people? ਇਹ ਕਹਿਣਾ ਚਾਹੁੰਦਾ ਜੀ ਹੰਗਾਮਾ ਨੂੰ ਤੇ ਜੋ ਵੀ ਖੇ ਨੂੰ ਆ ਰਿਹਾ ਦੀ ਗੱਲ ਤੇ ਸੁਣੋ ਬਜਟ ਪਾਸ ਉਹਨਾਂ ਨੇ ਕੀਤਾ ਵਾ ਕਿਰਾ ਹਲਕੇ ਦਾ ਕਿਰਾ ਇਹਨਾਂ ਨੇ ਇੱਕ ਦਾ ਹਲਕੇ ਦਾ ਬਜਟ ਕਰਤਾ ਇੱਕ ਕਬਾਰ ਦਾ ਬਜਟ ਹੁੰਦਾ ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਨਹੀਂ ਆ ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ ਜੇ ਇਹਨਾਂ ਨੇ ਕਹਿਣਾ ਮੇਰ ਬਣਾਇਆ ਤੇ ਕੰਮ ਤੇ ਕਰ ਦੋ ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ ਹਾਂਜੀ ਕਿਹੜੀ ਵਾਰ ਤੋਂ ਜੀ ਮੈਂ ਬਾਦ ਨੰਬਰ 65 ਤੋਂ ਆ ਨੀਰਜ ਚਾਉਧਰੀ ਮੇਰੇ ਫਾਦਰ ਲਾ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ ਸਾਨੂੰ ਜਨਤਾ ਨੇ ਚੁਣਿਆ ਆਪਾਂ ਜਨਤਾ ਦੇ ਨੁਮਾਇਦੇ ਆ ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਅ ਬਾਅ ਠੀਕ ਨਹੀਂ ਲੱਗਿਆ ਉਹਨਾਂ ਨੇ ਕੱਲ ਕਾਉਂਸਲਰ ਦੇ ਘਰ 16 16 ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ ਪੁਲਿਸ ਨੇ ਮੇਰੇ ਘਰ ਰੇਡ ਕੀਤੀ ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ ਅਸੀਂ ਤੁਹਾਡੇ ਘਰ بار-ਬਾਰ ਆਵਾਂਗੇ ਹਜ਼ਾਰ ਵਾਰ ਆਵਾਂਗੇ ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ ਇੱਕ ਕਾਲ ਦੇ ਉੱਤੇ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀ ਕੀਤੀ ਤੇ ਮੇਰੇ ਸੋਹਰੇ ਨੂੰ ਤੇ ਮੇਰੇ ਪਤੀ ਨੂੰ ਕਾਰਜਾਂ ਦੀ ਇਜਾਜ਼ਤ ਮਿਲੀ ਇਹ ਇਹ ਤੋਂ ਖਤ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ ਬਹੁਤ ਹੰਗਾਮਾ ਹੋਇਆ ਹੰਗਾਮਾ ਦੀ ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅਮਰਸਰ ਦੇ ਲੋਕਾਂ ਦੀ ਜੇ ਹਾਊਸ ਬੈਠਾ ਅਮਰਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ ਇਹ ਜਾਣ ਬੁੱਝ ਕੇ ਰੌਲਾ ਪਾ ਕੇ ਉਚਖੱਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ ਪਰ ਸਾਰੇ ਹੀ ਕੌਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਏ ਆ ਤੇ ਲੋਕਾਂ ਦੀ ਭਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ ਬਹੁਤ ਧੰਨਵਾਦ ਜੀ ਅੱਜ ਦੇ ਬਜਟ ਤੇ ਬਹੁਤ ਹੰਗਾਮਾ ਸੀ ਕੀ ਕਰੀ ਜੀ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੇ ਕਾਰਪੋਰੇਸ਼ਨ ਆ 3 ਸਾਲ ਬਾਅਦ ਬਣੀ ਆ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪੁੱਛੇ ਪੈ ਚੁੱਕੇ ਨੇ ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਰੀ ਹੋਈ ਆ ਇਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ ਲੋਕਾਂ ਦੇ ਹੱਕ ਮਾਰੇ ਜੇ ਨਹੀਂ ਇਹ ਜਿਹੜੀ ਹੰਗਾਮਾ ਹੋਇਆ ਹੋਇਆ ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ ਆਉਣ ਵਾਲੇ ਸਮੇਂ ਦੇ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ ਉਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ ਵੇਖੋ ਤੁਸੀਂ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ ਕੌਂਸਲਰ ਸਾਹਿਬਾਨ ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ ਜਿਉਂ ਚੋਕ ਅਮੀ ਹੀ ਜੇ ਮਨ ਮੰਨ ਕਰਦੇ ਇਹਨਾਂ ਨੇ ਸਿੱਧੇ ਦੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਕਾਂਗਰਸ ਪਾਰਟੀ ਦਾ ਨੰਬਰ ਹੀ ਭੁੱਲੇ ਨਹੀਂ ਹੈਗਾ ਮੇਰ ਕਿਸ ਦਾ ਬੋਲ ਨਿਕਾ ਸਕਦਾ। ਦੇਖੋ ਮੇਰ ਤੇ ਬਣਾ ਹੋਇਆ ਇਹ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵੈਜ ਜਿੱਥੇ ਮੇਅਰ ਸਾਹਿਬ ਆਪਣੇ ਵੈ ਨਹੀਂ ਸਕਦੇ ਜਿਸ ਦਿਨ ਕੋਰਟ ਦੇ ਆਰਡਰ ਆਜਣਗੇ ਉਸ ਤੋਂ ਬਾਅਦ ਗੱਲ ਕਰਾਂਗੇ ਅੱਜ ਦਾ ਬਜਟ ਹੈ ਕਿ ਕਿੰਨਾ ਬਜਟ ਪਾਸ ਅੱਜ ਦਾ ਬਜਟ 459 ਕਰੋੜ ਰੁਪਏ ਦਾ ਬਜਟ ਪਾਸ ਹੋਇਆ ਸੀ ਜਿਹੜੀ ਪ੍ਰोसीडिंग ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ ਬਜਟ ਤੇ ਬਹੁਤ ਹੰਗਾਮਾ ਹੋਇਆ ਕੀ ਕਹਿਣਾ ਚਾਹੋਗੇ ਕਿ ਕਿੰਨੀ ਨੰਬਰ ਵਾਰਡ ਤੋਂ ਭਾਜੀ ਵਾਰਡ ਨੰਬਰ 36 ਦਾ ਸੇਵਾਦਾਰ ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਹੁਸ਼ਾਰਾਣੀ 3 ਨੰਬਰ ਵਾਰਡ ਤੋਂ ਅੱਜ ਉਹਦੀ ਪਹਿਲੀ ਮੀਟਿੰਗ ਹੀ ਉਹਦੇ ਜੇ ਚਲੋ ਪਹਿਲਾਂ ਇਹਦਾ ਆਮ ਆਣ ਗਿਆ ਚਲੋ ਜੀ ਇਹ ਕਹਿ ਰਹੇ ਆ ਕਿ ਪੋਟੀ ਪਾਰਟੀ ਵਾਲੀ ਮੇਰ ਸਾਹਿਬ ਵੱਲੇ ਨਹੀਂ ਕਲੀਅਰ ਹੋਏ ਇਹ ਡਿਸੀਜਨ ਕੋਰਟ ਨੇ ਲੈਣਾ ਨਾ ਕਿ ਇਹਨਾਂ ਨੇ ਲੈਣਾ ਵਾ ਨਹੀਂ ਕੋਈ ਗੱਲ ਕਹਿੰਦੇ ਆ ਕਿ ਜਿਹੜਾ ਬੀਜੇਪੀ ਵਾਲਾ ਹੀ ਪਾਣੀ ਦੀ ਗੱਲ ਕਰ ਰਹੇ ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਨਹੀਂ ਪਾਣੀ ਪਹਿਲਾਂ ਦੀ ਪ੍ਰੋਬਲਮ ਆ ਅੱਜ ਜੇ ਉਸ ਦੀ ਮੀਟਿੰਗ ਚ ਕੋਈ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮਾਂ ਸਹੀ ਹੋਣਾ ਹੈ ਤਾਂ ਕਰਕੇ ਇੱਕ ਬੇਨਤੀ ਕੀਤੀ ਹੈ ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਦੇ ਕਰਨ ਦੋ ਰੋਲਾ ਪਾ ਕੇ ਕੰਮ ਥੋੜਾ ਕੋਈ ਨਹੀਂ ਲਾ ਕੇ ਦੇ ਸ਼ਹਿਰ ਦੇ ਠੀਕ ਹੈ ਜੀ ਧੰਨਵਾਦ ਜੀ ਸਾਰੇ ਭਰਾਵਾਂ ਦਾ